ਸਤਿ ਸ਼੍ਰੀ ਅਕਾਲ ਜੀ, ਤੁਸੀਂ Sangrur Live ਦਾ ਫੇਸਬੁੱਕ ਪੇਜ ਦੇਖ ਰਹੇ ਹੋ ਤੁਸੀਂ, ਤੇ ਇਹ ਜਿਹੜੀ ਫੁਟੇਜ ਤੁਸੀਂ ਦੇਖ ਰਹੇ ਹੋ ਇਹ ਸੰਗਰੂਰ ਦੀ ਹੀ ਹੈ। ਇੱਕ ਦੁਕਾਨ ਹੈਗੀ ਅ, ਬੱਚਿਆਂ ਦੇ ਸ਼ੂਜ਼ ਦੀ, ਤੇ ਉਸ ਦੁਕਾਨ ਦੇ ਵਿੱਚ ਆ ਜਿਹੜੀਆਂ ਮਹਿਲਾਵਾਂ ਤੁਸੀਂ ਦੇਖ ਰਹੇ ਹੋਗੇ, ਇਹ ਮਹਿਲਾਵਾਂ ਇੱਥੋਂ ਆਉਂਦੀਆਂ ਨੇ ਆਪਣੇ ਬੱਚਿਆਂ ਦੇ ਸ਼ੂਜ਼ ਲਈ, ਜੁੱਤੀ ਲਈ। ਤੇ ਆਹ ਦੇਖੋ, ਇਹ ਜੋ ਮਹਿਲਾ ਹੈ ਇਹਨਾਂ ਨੇ ਇੱਥੋਂ ਜੁੱਤੀ ਚੱਕੀ ਤੇ ਫਿਰ ਜੁੱਤੀ ਚੱਕ ਕੇ ਇਹਨਾਂ ਨੇ ਨਾਲ ਦੀ ਨੂੰ ਫੜਾ ਦੇਣਾ। ਤੁਸੀਂ ਦੇਖਿਓ, ਪਹਿਲਾਂ ਤਾਂ ਹੁਣ ਇਹ ਚੈੱਕ ਕੀਤੀ, ਜੁੱਤੀ ਵੀ ਚੈੱਕ ਕਰ ਰਹੀ ਹਾਂ, ਤੇ ਆ ਹੁਣ ਦੂਸਰੀ ਵਾਰ ਜਦੋਂ ਜੁੱਤੀ ਚੱਕੀ ਤੇ ਜਦੋਂ ਹੀ ਕੰਮ ਕਰਨ ਵਾਲਾ ਲੜਕਾ ਇੱਧਰ ਨੂੰ ਹੋਇਆ ਤਾਂ ਉਹਨਾਂ ਨੇ ਜੁੱਤੀ ਚੱਕੀ ਤੇ ਇਹ ਆਹ ਦੇਖੋ ਉਹਨਾਂ ਨੂੰ ਫੜਾਤਾ ਤੇ ਉਹਨਾਂ ਨੇ ਰੱਖ ਲਿਆ ਚੁੰਨੀ ਹੇਠ। ਇਹ ਐਂਗਲ ਦੇ ਵਿੱਚੋਂ ਨਹੀਂ ਪਤਾ ਲੱਗ ਰਿਹਾ ਕਿ ਚੁੰਨੀ ਹੇਠ ਦੇਤਾ ਜਾਂ ਨਹੀਂ ਦੇਤਾ ਹੋਣਾ, ਤੁਸੀਂ ਦੂਸਰੇ ਐਂਗਲ ਤੋਂ ਦੇਖ ਸਕਦੇ ਹੋਗੇ। ਇਹ ਜਿਹੜੀ ਤਸਵੀਰਾਂ ਨੇ, ਇਹ ਜਿਹੜੀ C C T V footage ਹੈ, ਸਾਨੂੰ ਦੁਕਾਨ ਮਾਲਕ ਨੇ ਹੀ ਸਾਨੂੰ ਭੇਜੀ ਹੈ। ਸੋ ਉਹਨਾਂ ਵੱਲੋਂ ਜੋ ਇਹ ਜਾਣਕਾਰੀ ਦੱਸੀ ਗਈ ਹੈ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਤੁਸੀਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜੋ ਅਜਿਹੇ ਲੋਕ ਆਉਂਦੇ ਨੇ। ਆਹ ਦੇਖੋ ਹੁਣ ਤੁਸੀਂ, ਪਹਿਲਾਂ ਇਹਨਾਂ ਨੇ ਚੱਕੀ ਪਹਿਲੀ ਜੁੱਤੀ ਚੈੱਕ ਕਰਨ ਨੂੰ, ਕਿਉਂਕਿ ਕੋਲ ਮੁੰਡਾ ਖੜ੍ਹਾ ਸੀਗਾ, ਤੇ ਜਦੋਂ ਮੁੰਡਾ ਉੱਧਰਲੇ ਪਾਸੇ ਹੋਵੇਗਾ ਤੇ ਉਹ ਦੇਖੋ ਉਹ ਕਾਲੀ ਜੁੱਤੀ ਹੋਏਗੀ, ਇਹ ਇਹ ਬੱਚੇ ਦੀ ਹੈ ਕੋਈ ਬੈਲੀ ਜਾਂ ਕੁਛ ਐਵੇਂ ਦਾ। ਇਹ ਉਹਨਾਂ ਨੇ ਆਹ ਦੇਖੋ ਹੁਣ ਇਹ ਚੱਕ ਲਈ ਤੇ ਚੱਕ ਕੇ ਉਹ ਮਹਿਲਾ ਨੂੰ ਫੜਾ ਦਿੱਤੀ ਹੈਗੀ ਤੇ ਉਹਨਾਂ ਨੇ ਆਪਣੇ ਸ਼ੋਲ ਹੇਠ ਰੱਖ ਲਈ ਹੈ। ਸੋ ਇਹ ਤਸਵੀਰਾਂ ਦੇਖੋ ਤੁਸੀਂ ਦੇਖ ਹੀ ਰਹੇ ਹੋ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਆਪਣਾ C C T V footage ਦੇਖੀ ਅ, ਦੁਕਾਨ ਮਾਲਕ ਨੇ, ਤਾਂ ਫਿਰ ਉਸ ਤੋਂ ਇਹ ਪਤਾ ਚੱਲਿਆ ਕਿ ਉਹਨਾਂ ਕੋਲੋਂ ਜੁੱਤੀ ਨਹੀਂ ਰਹੀ। ਬਚਿਓ ਇਹੋ ਜਿਹਿਆਂ ਤੋਂ।